ਅੱਜ ਸਵੇਰੇ ਤੜਕੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਦੇ ਗ੍ਰਹਿ ਵਿਖੇ ਸਵੇਰੇ ਤੜਕੇ ਚਾਰ ਵਜੇ ਜਿਹੜਾ ਪੁਲਿਸ ਪ੍ਰਸ਼ਾਸਨ ਕਿਉਂ ਆਉਣਾ ਸ਼ੁਰੂ ਹੋ ਗਿਆ ਜੀ, ਸਾਰੀ ਗੱਲਬਾਤ ਦੀ ਜਾਣਕਾਰੀ ਆਪਣੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਜੀ ਦੇਣਗੇ, ਕਿਉਂਕਿ ਉਹਨਾਂ ਨੇ ਭੁੱਖ ਹੜਤਾਲ ਤੇ ਬੈਠਣਾ ਸੀ ਤੇ ਸਾਰੀ ਜਾਣਕਾਰੀ ਆਪਣੇ ਵੇਖੋ ਜਿੰਨੇ ਜਦੋਂ ਪਤਾ ਲੱਗਾ ਤੇ ਜਿੰਨੇ ਵੀ ਜੁਝਾਰੂ ਯੋਧੇ ਸੀ ਕੋਟ ਬੁੱਢਾ ਜਥੇਬੰਦੀ ਦੇ, ਸਾਰੇ ਮੌਕੇ ਤੇ ਪਹੁੰਚੇ ਜੀ। ਬਾਕੀ ਸਾਰੀ ਗੱਲਬਾਤ ਆਪਾਂ ਜਾਣਦੇ ਹਾਂ ਜੀ ਪ੍ਰਧਾਨ ਸਾਹਿਬ ਕੋਲੋਂ।
ਤੇ ਹਾਂਜੀ ਪ੍ਰਧਾਨ ਜੀ, ਕੀ ਮਸਲਾ ਕੀ ਸੀ ਜਿਹੜੀ ਅੱਜ ਪੁਲਿਸ ਵੱਲੋਂ ਤੁਹਾਨੂੰ ਡਿਟੇਨ ਕੀਤਾ ਗਿਆ ਜਿਹੜਾ?
ਵੇਖੋ, ਮੈਂ ਤਾਂ ਖਨੌਰੀ ਮੋਰਚੇ ਦੇ ਵਿੱਚ ਸਾਂ ਦੇ ਇੱਥੇ ਕੋਈ ਆਪਣੇ ਪ੍ਰੋਗਰਾਮ ਆ, ਜਿਵੇਂ ਅੰਗਰੇਜ਼ ਸਿੰਘ ਬਾਕੀਪੁਰ ਦੀ ਬਰਸੀ ਮਨਾਉਣੀ, ਉਹਦੇ ਵਾਸਤੇ ਵਿਚਾਰ ਚਰਚਾ ਕਰਨ ਵਾਸਤੇ ਮੈਂ ਕੱਲ੍ਹ ਆਇਆ ਹਾਂ। ਔਰ ਅੱਜ ਤੜਕੇ ਕਰੀਬ ਅ, ਸਾਢੇ ਕੁ ਚਾਰ ਦਾ ਟਾਈਮ ਸੀਗਾ, ਭਾਰੀ ਸੰਖਿਆ 'ਚ ਪ੍ਰਸ਼ਾਸਨ ਜਿਹੜਾ ਡਿਟੇਨ ਕਰਨ ਵਾਸਤੇ ਇੱਥੇ ਪਹੁੰਚਾ ਔਰ ਉਹਨਾਂ ਤੋਂ ਜਾਣਕਾਰੀ ਲਈ ਵੀ ਕੀ ਗੱਲਬਾਤ ਆ, ਕੋਈ ਸਾਨੂੰ ਥੋੜ੍ਹੀ ਬਹੁਤੀ ਜਾਣਕਾਰੀ ਤਾਂ ਦੇਣੀ ਚਾਹੀਦੀ। ਤਾਂ ਫਿਰ ਡੀਐਸਪੀ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਤੁਹਾਨੂੰ ਡਿਟੇਨ ਰੱਖਣਾ। ਫਿਰ ਅਸੀਂ ਕਿਹਾ ਵੀ ਅਸੀਂ ਘਰ ਦੇ ਵਿੱਚ ਵੀ ਰਹਿ ਸਕਦੇ ਹਾਂ, ਕੋਈ ਮੁਲਾਜ਼ਮ ਆਪਦੇ ਇੱਥੇ ਲਾ ਦਿਓ ਜਾਂ ਜਿੱਦਾਂ ਵੀ ਹੈਗਾ, ਪਰ ਇਹ ਠੀਕ ਨਹੀਂ ਆ। ਦੂਸਰੀ ਗੱਲ, ਸਾਨੂੰ ਜਾਣਕਾਰੀ ਜ਼ਰੂਰੀ ਚਾਹੀਦੀ ਹੈ, ਕਿਉਂਕਿ ਸਾਡਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸ਼ੰਭ ਆਪਣਾ ਖਨੌਰੀ ਮੋਰਚੇ 'ਤੇ ਚੱਲ ਰਿਹਾ, ਮਜ਼ਦੂਰ ਮੋਰਚਾ ਚੱਲ ਰਿਹਾ ਸ਼ੰਭੂ ਤੇ ਰਤਨਪੁਰਾ, ਔਰ ਉਹਦੇ 'ਚ ਉਹਨਾਂ ਕੋਈ ਅਗਲੀ ਜਾਣਕਾਰੀ ਨਹੀਂ ਦਿੱਤੀ। ਓਨਾ ਚਿਰ ਨੂੰ ਆਪਣੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਸਾਰੇ ਯੋਧੇ ਜਿਹੜੇ ਘਰ ਐਂਟਰੀ ਕਰਨੀ ਸ਼ੁਰੂ ਕਰਤੀ, ਜਿਹਦੇ 'ਤੇ ਫਿਰ ਜਿਹੜਾ ਪ੍ਰਸ਼ਾਸਨ ਦਾ ਦਬਾਅ ਘਟਿਆ ਵਾ। ਉਹਦੇ 'ਚ ਹੁਣ ਵੀ ਆਪਣੇ ਕੋਲੇ ਮੁਲਾਜ਼ਮ ਅੰਦਰ ਬੈਠੇ ਆ ਔਰ ਜਿਹੜੀ ਕੋਈ ਅਗਲੀ ਗੱਲਬਾਤ ਹੋਊਗੀ ਫਿਰ ਜਾਣਕਾਰੀ ਲੈ ਕੇ ਫਿਰ ਆਪਾਂ ਸਾਂਝੀ ਰੱਖਾਂਗੇ।
ਹੋਰ।